ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ BPT ਦੇ ਪੇਪਰ 'ਚ ਬਹੁਤ ਥੋੜ੍ਹੇ ਦਿਨ ਬਾਕੀ ਹਨ। 26 ਅਪ੍ਰੈਲ ਨੂੰ ਤੁਹਾਡਾ ਡਿਸਟ੍ਰਿਕਟ ਪੁਲਿਸ ਦਾ ਤੇ 27 ਅਪ੍ਰੈਲ ਨੂੰ ਤੁਹਾਡਾ ਆਰਮਡ ਪੁਲਿਸ ਦਾ ਜਿਹੜਾ BPT ਦਾ ਪੇਪਰ ਹੋਣ ਵਾਲਾ ਹੈ, ਠੀਕ ਹੈ। ਉਸ ਦੇ ਸੰਬੰਧ ਵਿੱਚ ਜੇਕਰ ਤੁਸੀਂ ਸਾਰਾ ਕੋਰਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ BPT ਦਾ ਸਾਰਾ ਕੋਰਸ ਜੁਆਇਨ ਕਰ ਸਕਦੇ ਹੋ, ਜਿਸ ਵਿੱਚ ਤੁਹਾਨੂੰ ਸਾਰੇ ਸਿਲੇਬਸ ਅਨੁਸਾਰ BNS, BNSS, PPR ਜਿੰਨੇ ਵੀ ਹੈ ਤੁਹਾਡਾ ਲਾਅ ਦਾ ਸਿਲੇਬਸ, ਠੀਕ ਹੈ, ਪ੍ਰੋਪਰ ਵੀਡੀਓ ਰਿਕਾਰਡਡ ਲੈਕਚਰ ਮਿਲਣਗੇ ਤੇ PDF app ਉੱਤੇ ਮਿਲਣਗੇ। ਇਸ ਤੋਂ ਇਲਾਵਾ 10-10 ਨੰਬਰਾਂ ਤੇ ਅਸੀਂ ਹਰੇਕ ਟੌਪਿਕ ਉੱਤੇ ਟੈਸਟ ਪਾ ਰਹੇ ਹਾਂ ਅਤੇ ਫਾਈਨਲੀ 5 ਮੌਕ ਟੈਸਟ, ਜਿਵੇਂ ਕਿ ਤੁਹਾਡਾ 90 ਨੰਬਰ ਦਾ ਪੇਪਰ ਹੁੰਦਾ ਹੈ, ਪ੍ਰੋਪਰ ਤੁਹਾਨੂੰ ਕਰਵਾਵਾਂਗੇ। ਅੱਜ ਦੀ ਵੀਡੀਓ 'ਚ ਹੁਣ ਆਪਾਂ ਕਰਦੇ ਹਾਂ BNS 144, ਠੀਕ ਹੈ। ਜੇਕਰ ਤੁਸੀਂ ਕੋਰਸ ਜੁਆਇਨ ਕਰਨਾ ਹੈ ਤਾਂ ਤੁਹਾਨੂੰ ਵੀਡੀਓ ਦੇ ਨੀਚੇ ਇੱਕ ਲਿੰਕ ਮਿਲ ਜਾਵੇਗਾ, ਜਿੱਥੇ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ ਜਾਂ ਫਿਰ ਤੁਸੀਂ WhatsApp ਕਰ ਸਕਦੇ ਹੋ 9041815272 ਉੱਤੇ, ਉੱਥੋਂ ਤੁਹਾਨੂੰ ਸਾਰੀ ਡਿਟੇਲ ਮਿਲ ਜਾਵੇਗੀ। ਚਲੋ ਹੁਣ ਆਪਾਂ BNS 144 ਸ਼ੁਰੂ ਕਰਦੇ ਹਾਂ। ਹੁਣ ਅੱਗੇ ਆ ਜਾਓ, ਹੁਣ ਆਪਾਂ ਪੜ੍ਹਦੇ ਹਾਂ 144 ਧਾਰਾ। 144 ਕੀ ਕਹਿੰਦੀ ਹੈ? BNS 144 ਵਿੱਚ ਹੈ ਮਨੁੱਖੀ, ਇਹਦੇ ਦੋ ਪਾਰਟ ਹੈ, ਠੀਕ ਹੈ, BNS 144 ਦਾ 1 ਤੇ BNS 144 2, ਠੀਕ ਹੈ। ਇੱਕ ਵਿੱਚ ਹੈ ਮਨੁੱਖੀ ਤਸਕਰੀ ਤਹਿਤ ਬੱਚੇ ਦਾ ਸ਼ੋਸ਼ਣ, ਦੂਜੇ ਵਿੱਚ ਹੈ ਮਨੁੱਖੀ ਤਸਕਰੀ ਤਹਿਤ ਵਿਅਕਤੀ ਦਾ ਸ਼ੋਸ਼ਣ, ਠੀਕ ਹੈ। ਦੋਹਾਂ ਦੇ ਲਈ ਸਜ਼ਾ ਅਲੱਗ-ਅਲੱਗ ਹੈ, ਠੀਕ ਹੈ। ਇਹ ਕੀ ਹੈ? ਹੁਣ ਦੇਖੋ, 143 ਆਪਾਂ ਪੜ੍ਹਿਆ ਪਿਛਲੀ, ਉਹਦੇ ਵਿੱਚ 143 ਵਿੱਚ ਕੀ ਸੀ ਕਿ ਜੇ ਕੋਈ ਮਨੁੱਖੀ ਤਸਕਰੀ ਕਰਦਾ, ਮਨੁੱਖੀ ਤਸਕਰੀ ਲਈ ਸਜ਼ਾ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਐਗਜ਼ਾਮਪਲ ਨਾਲ ਸਮਝ ਲੈਂਦੇ ਹਾਂ ਕਿ ਦੋ ਵਿਅਕਤੀ ਆ, ਮੰਨ ਲਓ ਇੱਕ A ਤੇ ਇੱਕ B ਲੈ ਲੈਂਦੇ ਆਪਾਂ। A ਨੇ ਮਨੁੱਖੀ ਤਸਕਰੀ ਕਰੀ B ਦੀ, ਠੀਕ ਹੈ। A ਨੇ ਮਨੁੱਖੀ ਤਸਕਰੀ ਕਰੀ ਹੈ B ਦੀ ਤੇ ਉਹਨੇ ਲਿਆ ਕੇ B ਨੂੰ ਕਿਤੇ, ਮਤਲਬ ਕਿ ਕਿਸੇ C ਨਾਮਕ ਵਿਅਕਤੀ ਨੂੰ ਦੇਤਾ, ਠੀਕ ਹੈ। ਹੁਣ ਜਿਹੜਾ C ਹੈ, ਇਹ ਵਿਅਕਤੀ ਕੀ ਕਰ ਰਿਹਾ? ਹੁਣ B ਦਾ ਜਿਹੜਾ ਬੱਚੇ ਦਾ ਜਿਹੜਾ ਸ਼ੋਸ਼ਣ ਕਰ ਰਿਹਾ ਹੈ, ਉਹਨੂੰ ਮਤਲਬ ਕਿ ਉਹਨੂੰ ਗਲਤ ਧੰਦੇ ਵਿੱਚ ਪਾਤਾ, ਠੀਕ ਹੈ, ਅੱਗੇ, ਠੀਕ ਹੈ। ਹੁਣ ਜਿਹੜਾ ਇੱਥੇ A ਹੈ, ਜਿਹਨੇ ਮਤਲਬ ਕਿ B ਨਾਮਕ ਬੱਚੇ ਨੂੰ ਚੁੱਕਿਆ ਹੈ, A ਨੂੰ ਮਿਲੇਗੀ 142 ਦੇ ਤਹਿਤ ਤੁਹਾਡੇ ਤਹਿਤ, ਸੌਰੀ, 143 ਦੇ ਤਹਿਤ ਸਜ਼ਾ, ਠੀਕ ਹੈ। ਅਤੇ C ਹੈ ਜਿਹੜਾ, ਜਿਹਨੇ ਬੱਚਾ ਚੁੱਕਿਆ ਤਾਂ ਹੈ ਨਹੀਂ, ਪਰ A ਵੱਲੋਂ ਚੁੱਕੇ ਗਏ ਬੱਚੇ ਨੂੰ ਹਾਸਲ ਕਰਕੇ ਉਹਨੂੰ ਅੱਗੇ ਬੱਚੇ ਦਾ ਸ਼ੋਸ਼ਣ ਕਰ ਰਿਹਾ, ਉਹਨੂੰ ਗਲਤ ਧੰਦੇ ਵਿੱਚ ਪਾਤਾ, ਤਾਂ ਜਿਹੜਾ C ਹੈ ਉਹਨੂੰ ਇੱਥੇ 144 ਦੇ ਤਹਿਤ ਸਜ਼ਾ ਹੋਵੇਗੀ, ਠੀਕ ਹੈ। ਇਹ ਫਰਕ ਹੈ ਇਹਦੇ ਵਿੱਚ, ਤੁਸੀਂ ਇੰਨਾ ਕੁ ਤੁਸੀਂ ਧਿਆਨ ਰੱਖਣਾ ਹੈ, ਠੀਕ ਹੈ। ਹੁਣ 144 1 ਵਿੱਚ ਕੀ ਹੈ? 144 1 ਵਿੱਚ ਕੀ ਹੈ? ਜਿਹੜਾ ਕੋਈ ਮਨੁੱਖੀ ਤਸਕਰੀ ਹੋਏ ਬੱਚੇ ਨੂੰ ਉਹਦਾ ਸ਼ੋਸ਼ਣ ਕਰਦਾ ਹੈ, ਬੱਚੇ ਦਾ ਸ਼ੋਸ਼ਣ ਹੈ। ਤੇ 144 2 ਵਿੱਚ ਕੀ ਹੈ? ਮਨੁੱਖੀ ਤਸਕਰੀ ਹੋਏ ਕਿਸੇ ਵਿਅਕਤੀ ਦਾ ਸ਼ੋਸ਼ਣ ਕਰਦਾ ਹੈ, ਠੀਕ ਹੈ। ਇਹਦੇ ਵਿੱਚ ਸਜ਼ਾਵਾਂ ਕੀ ਹੈ? ਵਿਅਕਤੀ ਦਾ ਮਤਲਬ ਇੱਥੇ ਇਕੱਲਾ ਮਤਲਬ ਕਿ ਇਹਦੇ ਵਿੱਚ ਇਹ ਨਹੀਂ ਹੋ ਗਿਆ ਵੀ ਆਦਮੀ ਹੈ, ਇਹ ਆਦਮੀ ਅਤੇ ਔਰਤ ਦੋਨਾਂ ਲਈ ਵਰਤਿਆ ਗਿਆ ਹੈ ਵਿਅਕਤੀ ਸ਼ਬਦ, ਠੀਕ ਹੈ। ਇਹ ਚੀਜ਼ ਤੁਸੀਂ ਰੱਖਣੀ। ਬੱਚਾ ਵੀ ਇੱਥੇ ਜਿਹੜਾ ਸ਼ਬਦ ਹੈ ਉਹ ਮੁੰਡਾ ਕੁੜੀ ਦੋਨਾਂ ਲਈ ਹੈ, ਠੀਕ ਹੈ। ਇਹ 'ਚ ਜੈਂਡਰ ਦਾ ਕੋਈ ਚੱਕਰ ਨਹੀਂ ਹੋਵੇਗਾ। ਘੱਟੋ ਘੱਟ 5 ਸਾਲ ਦੀ ਸਖਤ ਕੈਦ, ਜੋ ਕਿ 10 ਸਾਲ ਤੱਕ ਵਧਾਈ ਜਾ ਸਕਦੀ ਹੈ 144 1 ਦੇ ਤਹਿਤ, ਜੇ ਕੋਈ ਬੱਚੇ ਦਾ ਸ਼ੋਸ਼ਣ ਕਰਵਾਉਂਦਾ ਹੈ ਮਨੁੱਖੀ ਤਸਕਰੀ ਤਹਿਤ।
ਜੇ ਕੋਈ ਕਿਸੇ ਵਿਅਕਤੀ ਦਾ ਸ਼ੋਸ਼ਣ ਕਰਵਾਉਂਦਾ ਹੈ ਮਨੁੱਖੀ ਤਸਕਰੀ ਤਹਿਤ 144(2) ਵਿੱਚ, ਇਹ ਘੱਟੋ ਘੱਟ 3 ਸਾਲ ਦੀ ਸਖਤ ਕੈਦ, ਜੋ ਕਿ 7 ਸਾਲ ਤੱਕ ਵਧਾਈ ਜਾ ਸਕਦੀ ਹੈ, ਠੀਕ ਹੈ। ਦੋਨੇ ਹੀ ਧਾਰਾਵਾਂ ਇਹ ਜਿਹੜੀਆਂ ਤੁਹਾਡੀਆਂ ਮਨੁੱਖੀ ਤਸਕਰੀ ਵਾਲੀਆਂ ਹੈ, ਪੁਲਿਸ ਦੇ ਹੱਥ ਪਾਉਣ ਯੋਗ ਹੈਗੀਆਂ ਹੈ, ਗੈਰ ਜ਼ਮਾਨਤੀਆਂ ਦੋਹੇ ਅਤੇ ਸੈਸ਼ਨ ਅਦਾਲਤ ਵੱਲੋਂ ਦੋਹੇ ਜਿਹੜੀਆਂ ਇਹ ਡੀਲ ਕੀਤੀਆਂ ਜਾਣਗੀਆਂ, ਠੀਕ ਹੈ। ਇਹ ਹੋ ਗਿਆ ਆਪਣਾ 144।